ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਜੇ ਵੀਡੀਓ ਤੇ ਪਹਿਲੀ ਵਾਰ ਆਏ ਹੋ, ਵੀਡੀਓ ਨੂੰ ਨਵਾਂ ਦੇਖ ਰਹੇ ਹੋ, ਨਵੇਂ ਹੋ ਚੈਨਲ ਤੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਜੀ। ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ ਤੁਸੀਂ, ਚੜ੍ਹਦੀ ਕਲਾ ਵਿੱਚ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਦੀ ਉਮੀਦ ਨਾਲ ਆਪਾਂ ਆਪਣੀ ਵੀਡੀਓ ਨੂੰ ਲੈ ਕੇ ਚੱਲਦੇ ਹਾਂ ਅੱਗੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਬਲੌਗ ਅੱਜ ਦਾ। ਤੇ ਅੱਜ ਆਪਾਂ ਨੂੰ ਵੀਰਾ ਆਇਆ ਸੀਗਾ ਲੈਣ ਛੁੱਟੀਆਂ ਕਰਕੇ। ਵੈਸੇ ਛੁੱਟੀਆਂ 'ਚ ਰਹਿਣ ਤਾਂ ਇੱਕ ਅੱਧਾ ਦਿਨ ਹੀ ਜਾਣਾ ਹੈਗਾ, ਕਿਉਂਕਿ ਨਾਲੇ ਹੁਣ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਜੂਨ ਦੀਆਂ ਛੁੱਟੀਆਂ ਨੇਗੇ, ਆਪਾਂ ਨੂੰ ਕੱਪੜਾ ਵੀ ਲੈ ਕੇ ਆਉਣਾ ਪਊ ਸ਼ਾਪ ਦੇ ਲਈ, ਕਿਉਂ ਜੋ ਕਿ ਆਪਾਂ ਵੀਰੇ ਦੀ ਸ਼ਾਪ ਤੋਂ ਲੈ ਕੇ ਜਾਂਦੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਜੀ ਵੀਰੇ ਨਾਲ ਪੇਕੇ ਪਿੰਡ, ਰਹਿ ਆਵਾਂਗੇ ਇੱਕ ਦੋ ਦਿਨ ਤੇ ਨਾਲੇ ਆਪਾਂ ਹੁਣ ਅੱਗੇ ਕੱਪੜਾ ਵੀ ਲੈ ਕੇ ਆਵਾਂਗੇ। ਤੇ ਚਲੋ ਦਿਖਾਉਂਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ, ਜ਼ਰੂਰ ਦੇਖਿਓ ਵੀਡੀਓ ਨੂੰ, ਇੰਜੋਏ ਜ਼ਰੂਰ ਕਰਿਓ। ਚਲੋ ਜੀ, ਨਾਲੇ ਵੀਰੇ ਨੂੰ ਘਰ ਦਿਖਾਉਂਦੇ ਤੇ ਨਾਲੇ ਆਪਾਂ ਇਹਨਾਂ ਨੂੰ ਦੁਕਾਨ ਦਿਖਾਵਾਂਗੇ, ਜੋ ਕਿ ਆਪਾਂ ਦੁਕਾਨ ਬਣਾਈ ਹੈ, ਕਿਉਂ ਉਹਦੇ ਵਿੱਚ ਫਿਟਿੰਗ ਵਗੈਰਾ ਕਰਾਉਣੀ ਹੈਗੀ। ਉਹਦੀ ਲਈ ਸਲਾਹ ਜਿਹੜਾ ਵੀਰਾ ਦਊ ਆਪਾਂ ਨੂੰ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਦੀ ਆਪਣੀ ਜਿਹੜੀ ਦੁਕਾਨ ਦੀ ਫਿਟਿੰਗ ਆਪਾਂ ਨੂੰ ਚਾਹੀਦੀ ਹੈਗੀ। ਹੁਣ ਆਪਾਂ ਦੁਕਾਨ ਤੇ ਅੱਗੇ ਫਿਟਿੰਗ ਦੇ ਵਿੱਚ ਲਗਾਉਣ ਵਾਸਤੇ ਮਿਸਤਰੀ ਲਾਉਣਾ। ਤੇ ਚਲੋ ਜੀ, ਕੰਮ ਕਾਰ ਸਾਰਾ ਜਿਹੜਾ ਬਹੁਤ ਵਧੀਆ ਚੱਲੀ ਜਾਂਦਾ, ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਛ, ਸਾਰਾ ਕੁਛ ਓਕੇ, ਸਭ ਕੁਛ ਠੀਕ ਹੋਈ ਜਾਂਦਾ ਹੈ। ਵੈਸੇ ਤਾਂ ਜੀ ਛੁੱਟੀਆਂ ਚਲੋ ਜੂਨ ਦੇ ਮਹੀਨਾ ਸਾਰੀ ਛੁੱਟੀਆਂ ਦਾ ਹੁੰਦਾ, ਪਰ ਜ਼ਿਆਦਾ ਟਾਈਮ ਛੁੱਟੀਆਂ 'ਚ ਨਹੀਂ ਜਾਇਆ ਜਾਂਦਾ, ਕਿਉਂਕਿ ਹੁਣ ਦੁਕਾਨ ਕਰਕੇ ਛੁੱਟੀਆਂ ਦੇ ਵਿੱਚ ਜਿਹੜਾ ਸੀਜ਼ਨ ਹੈ ਜ਼ਿਆਦਾ ਹੁੰਦਾ ਹੈਗਾ। ਚਲੋ ਫਿਰ ਇੱਕ ਦੋ ਦਿਨ ਰਹਿ ਆਈਦਾ ਜਿੰਨਾ ਕੁ ਟਾਈਮ ਮਿਲਦਾ। ਚਲੋ ਬਾਕੀ ਮਹਿਕ ਹੈਗੀ ਹੈ ਨਾ, ਮਹਿਕ ਹਲੇ ਦੁਕਾਨ 'ਤੇ ਹੈਗੀ, ਕਿਉਂਕਿ ਫਿਰ ਉਸ ਤੋਂ ਬਾਅਦ ਮਹਿਕ ਵੀ ਲਾ ਜੂਗੀ 5-4 ਦਿਨ, ਚਲੋ ਉਹਨਾਂ ਨੂੰ ਵੀ ਦੇ ਦਾਂਗੇ। ਤੇ ਹਲੇ ਦੁਕਾਨ ਹੈ ਜਿਹੜੀ ਮਹਿਕ ਸੰਭਾਲਦੀ ਇਹਨੇ ਇੱਕ ਅੱਧਾ ਦਿਨ ਹੀ ਰਹਿਣਾ ਬਸ। ਤੇ ਉਸ ਤੋਂ ਬਾਅਦ ਚਲੋ ਆਪਦਾ ਜਿਹੜਾ ਕੰਮ ਉਹ ਵੀ ਜ਼ਰੂਰੀ ਹੋ ਜਾਂਦਾ, ਜਦੋਂ ਆਪਾਂ ਕੰਮ ਲੱਗ ਜਾਂਦੇ ਕਿਤੇ ਫਿਰ ਚਲੋ ਇੰਨਾ ਜਾਣ ਆਉਣ ਦਾ ਵੀ ਹੀਰਖਾ ਜਿਹਾ ਨਹੀਂ ਹੁੰਦਾ। ਤੇ ਚਲੋ ਜੀ, ਵਾਹਿਗੁਰੂ ਇਸ ਤਰ੍ਹਾਂ ਹੀ ਹੈ ਨਾ ਆਪਾਂ ਨੂੰ ਬਲ ਬੁੱਧੀ ਬਖਸ਼ਦਾ ਰਹੇ, ਜਿਹੜਾ ਆਪਣਾ ਕੰਮ ਹੈ ਆਪਾਂ ਚਲਾਉਂਦੇ ਰਹੀਏ ਅੱਗੇ ਅੱਗੇ, ਆਪਾਂ ਨੂੰ ਮਾਲਕ ਰਾਹ ਦਿਖਾਉਂਦਾ ਜਾਵੇ। ਤੇ ਸਭ ਨੇ ਆਪੋ ਆਪਦੀ ਕਿਸਮਤ ਦਾ ਖਾਣਾ ਹੁੰਦਾ ਜੀ, ਪਰਮਾਤਮਾ ਸਭ 'ਤੇ ਕਿਰਪਾ ਬਣਾਈ ਰੱਖੇ ਜੀ। ਬਸ ਮਨ ਨੀਵਾਂ ਮੱਤ ਉੱਚੀ ਹੋਣੀ ਚਾਹੀਦੀ ਹੈ, ਵਾਹਿਗੁਰੂ ਤਾਂ ਆਪ ਹੀ ਰਾਹ ਦਿਖਾਉਂਦੇ ਨੇ ਅੱਗੇ। ਚਲੋ ਠੀਕ ਹੈ ਜੀ, ਬਾਕੀ ਜੋ ਵੀ ਕੰਮ ਤੋਰੀਦਾ ਹੈ ਨਾ, ਜਿੰਨਾ ਵੀ ਕੰਮ ਤੋਰਿਆ ਵਾਹਿਗੁਰੂ ਜੀ ਦੀ ਕਿਰਪਾ ਨਾਲ ਕੋਈ ਵੀ ਕੰਮ ਐ ਨਹੀਂ ਹੈਗਾ ਵੀ ਆਪਾਂ ਨਹੀਂ ਕਰ ਪਾਏ। ਸਾਰੇ ਕੰਮ ਦੇ ਵਿੱਚ ਆਪਾਂ ਨੂੰ ਜਿਹੜੀ ਹੈਗੀ ਹੈ ਵੀ ਚਲੋ ਹੌਲੀ ਹੌਲੀ ਕਾਮਯਾਬੀ ਮਿਲਦੀ ਹੈ। ਚਲੋ ਜੀ, ਵਾਹਿਗੁਰੂ ਸਬਰ ਬਖਸ਼ਦਾ ਰਹੇ। ਸਬਰ, ਸਬਰ ਬਹੁਤ ਵੱਡੀ ਚੀਜ਼ ਹੈ ਜੀ। ਜਿਹਨੂੰ ਸਬਰ ਬਖਸ਼ਿਆ ਪਰਮਾਤਮਾ ਨੇ, ਉਹ ਸਭ ਕੁਛ ਹੀ ਕਰ ਲੈਂਦਾ ਹੌਲੀ ਹੌਲੀ।
ਲਾਉਂਗੀ ਮੈਂ ਵੀ ਫਿਰ ਹੁਣ ਇੱਥੇ ਕਾਊਂਟਰ ਲੱਗ ਗਏ, ਮੈਂ ਇੱਥੇ ਕੁਰਸੀ ਹੈਂ?
ਲਾਉਂਗੀ।
ਵੀ ਫਿਰ ਲਾਂਘਾ ਵਧੀਆ ਰਹਿ ਜੂਗਾ ਇੱਧਰ। ਤੇ ਫਿਰ ਲਾਂਘਾ ਮਸ਼ੀਨ ਕੱਪੜੇ ਬਹੁਤ ਬਾਹਲੀ ਵੱਡੀ ਨਾ ਦੁਕਾਨ ਆ? ਛੋਟੀ ਠੀਕ ਆ, ਵਧੀਆ, ਨਾ ਦਰਮਿਆਨੀ ਜਿਹੀ ਨਾ ਬਾਹਲੀ ਵੱਡੀ ਨਾ ਛੋਟੀ। ਇਹਦੇ ਚ ਕੋਈ ਡਬਲ ਸੀਲਿੰਗ ਕਰਾਉਣੀ ਪਊਗੀ। ਰੈਡ ਦੀ ਖਾਸੀ ਨਹੀਂ ਹੁੰਦੀ।
ਨਾ, ਉਹ ਤਾਂ ਫ੍ਰੀ ਕਰ ਦਾਂਗੇ।
ਅੱਛਾ, ਇੱਧਰ ਵੀ ਛੱਡੇ ਆ ਪੰਜਾਂ ਨਾਲ ਆਹ ਥੋੜੀ ਐਂ ਬਣਾਵਾਂਗੇ, ਲੈਂਟਰ ਦੇ ਪਾਸੇ ਚੱਲ ਗਈ। ਇੱਧਰ ਦੀ ਆ ਗਈ। ਬਸ ਹੁਣ ਤੇ ਇਹਦੇ ਥੋੜ੍ਹੇ ਥੋੜ੍ਹੇ ਦਿਨ ਤੱਕ ਲੱਭੀ ਜਾਊਗਾ, ਹਨਾ। ਆਹ ਇੱਥੇ ਰੱਖੋ, ਸਿਸਟਮ ਹੈ ਸਾਰਾ ਇੱਧਰ ਥਾਂ ਹੋਣਾ। ਵੀ ਕਈ ਵਾਰ ਦੁਕਾਨ ਦੀ ਵਿੰਡੋ ਬਣਾਉਣਾ ਪੈਂਦਾ ਤੇ ਇੱਧਰ ਸਕੀਮ ਆ ਜਾਂਦੀ ਹੈ ਇੱਧਰ। ਇਹ ਹੁਣ ਰੱਖਤਾ ਹੈਗਾ। ਸਾਡੇ ਇੱਕ ਰੱਖਣਾ ਸਿਸਟਮ ਸੈੱਟ ਨਹੀਂ ਸੀਗਾ। ਫਿਰ ਹੁਣ ਸਾਰਾ ਦਿਨ ਤੁਹਾਨੂੰ ਫਿਰ ਟਰੈਕਟਰ ਟਰਾਲੀ, ਕਦੇ ਇੱਟਾਂ ਵਾਲਾ ਆ ਗਿਆ, ਕਦੇ ਬਾਜੀ ਵਾਲਾ, ਕਦੇ ਰੇਤੀ ਵਾਲਾ ਆ ਗਿਆ, ਵੀ ਹੁਣ ਐਂ ਚੱਲੀ ਜਾਂਦਾ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਵਾਲਾ ਪਰਿਵਾਰ, ਪੇਕੇ ਪਿੰਡ ਵਾਲਾ, ਤੇ ਨਾਲੇ ਦਿਖਾਉਂਦੇ ਹਾਂ ਜੀ ਘਰ, ਆਪਾਂ ਦੁਕਾਨ ਦਿਖਾਉਂਦੇ ਹਾਂ ਵੀਰੇ ਦੀ। ਜ਼ਰੂਰ ਪੂਰੀ ਵੀਡੀਓ ਨੂੰ ਦੇਖਿਓ।
ਲੋ ਜੀ, ਪਹੁੰਚ ਗਏ ਹੁਣ ਆਪਣੇ ਪੇਕੇ ਪਿੰਡ ਤੇ ਆਪਾਂ ਪਹੁੰਚ ਗਏ ਬਾਈ ਦੀ ਦੁਕਾਨ ਤੇ, ਘੁਮਾਣ ਕਲੌਥ ਹਾਊਸ। ਤੇ ਆਪਾਂ ਜਿੰਨਾ ਵੀ ਕੱਪੜਾ ਹੈ ਨਾ, ਆਪਾਂ ਬਾਈ ਦੀ ਦੁਕਾਨ ਤੋਂ ਹੀ ਲੈ ਕੇ ਜਾਂਦੇ ਹਾਂ, ਜਿਹੜਾ ਆਪਾਂ ਨੂੰ ਉੱਥੇ ਲੋੜ ਹੁੰਦੀ ਹੈ ਦੋਨੇ ਭੈਣਾਂ ਅਸੀਂ। ਤੇ ਇੱਥੇ ਜੇ ਕਿਸੇ ਵੀ ਭੈਣ ਨੇ ਕੱਪੜੇ ਦਾ ਕੰਮ ਸ਼ੁਰੂ ਕਰਿਆ ਹੋਇਆ ਹੈਗਾ ਹਨਾ, ਉਹਨੂੰ ਹੋਲਸੇਲ ਰੇਟਾਂ ਤੇ ਸੂਟ 'ਚ ਕੱਪੜੇ ਚਾਹੀਦੇ ਹੁੰਦੇ ਨੇ, ਤਾਂ ਬਹੁਤ ਹੀ ਠੀਕ ਪ੍ਰਾਈਸ ਦੇ ਵਿੱਚ ਜਿਹੜੇ ਆਪਾਂ ਨੂੰ ਇੱਥੋਂ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਮਿਲ ਜਾਂਦੀ ਹੈ। ਤੁਸੀਂ ਸਿੱਧੇ ਹੀ ਵਿਜ਼ਿਟ ਕਰ ਸਕਦੇ ਹੋ, ਨੇੜੇ ਤੇੜੇ ਵਾਲੀਆਂ ਭੈਣਾਂ ਨੇ ਜੋ ਵੀ, ਤੁਸੀਂ ਬਾਈ ਦੀ ਦੁਕਾਨ ਤੇ ਜਿਹੜਾ ਹੈਗਾ ਕੱਪੜਾ ਲੈ ਸਕਦੇ ਹੋਗੇ। ਇਹ ਹੈਗਾ ਜੀ ਆਪਣਾ ਐਡਰੈਸ ਘੁਮਾਣ ਕਲੌਥ ਹਾਊਸ, ਤੇ ਬਾਕੀ ਤੇ ਨੰਬਰ ਵੀ ਸ਼ੋਅ ਨੇਗੇ। ਤੇ ਇੱਥੇ ਜਿਹੜੀ ਕਢਾਈ ਹੈਗੀ, ਜੇ ਕਿਸੇ ਭੈਣ ਨੇ ਕਢਾਈ ਕਰਾਉਣੀ ਹੈਗੀ ਸੂਟ ਤੇ, ਹੈਂਡ ਵਰਕ ਕਰਾਉਣਾ ਹੈ, ਮਸ਼ੀਨ ਵਰਕ ਕਰਾਉਣਾ, ਉਹ ਵੀ ਆਪਣੇ ਕੋਲ ਅਵੇਲੇਬਲ ਹੁੰਦੀ ਹੈਗੀ ਬਾਈ ਦੀ ਦੁਕਾਨ ਤੇ। ਤੁਸੀਂ ਵਰਕ ਕਰਾ ਕੇ ਵੀ ਸੂਟ ਖਰੀਦ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਪਿੰਡਾਂ ਦੇ ਵਿੱਚ ਥੋੜ੍ਹਾ ਮੋਟਾ ਕੰਮ ਕੀਤਾ ਹੋਇਆ ਹੈਗਾ ਹਨਾ, ਪਿੰਡਾਂ ਦੇ ਵਿੱਚ ਕੰਮ ਕਰਦੀਆਂ ਨੇਗੀ, ਜਾਂ ਕਿਸੇ ਬਾਈ ਨੂੰ ਦੁਕਾਨ ਵਾਸਤੇ ਕੱਪੜਾ ਚਾਹੀਦਾ, ਤਾਂ ਬਾਈ ਦੀ ਦੁਕਾਨ ਤੇ ਸਿੱਧੇ ਵਿਜ਼ਿਟ ਕਰ ਸਕਦੇ ਹੋ ਤੁਸੀਂ, ਕਿਉਂਕਿ ਅਸੀਂ ਸਾਰਾ ਕੱਪੜਾ ਇੱਥੋਂ ਹੀ ਲੈ ਕੇ ਜਾਂਦੇ ਹਾਂ। ਬਹੁਤ ਵਧੀਆ ਠੀਕ ਰੇਟ ਤੇ ਆਪਾਂ ਨੂੰ ਇੱਥੋਂ ਕੱਪੜਾ ਮਿਲ ਜਾਂਦਾ, ਜਿਹੜਾ ਆਪਣਾ ਜਿਹੜਾ ਕੰਮ ਹੈ ਵਧੀਆ ਚੱਲਦਾ ਹੈ, ਕਿਉਂਕਿ ਜ਼ਿਆਦਾ ਮਾਰਜਨ ਰੱਖ ਕੇ ਬਾਈ ਹੋਰੀ ਕੱਪੜੇ ਨਹੀਂ ਦਿੰਦੇ। ਤੇ ਇਹ ਨਾ ਹੈਗੀ ਬਾਈ ਦੀ ਅੰਦਰੋਂ ਸ਼ਾਪ। ਲੋ ਜੀ, ਬੱਚੇ ਪਹੁੰਚ ਗਏ ਨਾਨਕੇ ਘਰ।
ਖੇਡੋ। ਲੜਦੇ ਤਾਂ ਨਹੀਂ ਹੈਗੇ ਤੁਸੀਂ? ਬਨਰਾਜ, ਉਰੇ ਆ ਪੁੱਤ, ਉਰੇ ਆ। ਕਿੰਨੇ ਦਿਨ ਲਾਵੇਂਗਾ ਨਾਨਕੇ? ਕਿੰਨੇ ਦਿਨ ਲਾਵੇਂਗਾ?
ਉਹ ਨਹੀਂ ਪਤਾ ਕੀ ਰੇਟ ਚ ਪਿਆ ਇਹ।
ਕਲਰ ਕਿਹੜਾ ਇਹ 'ਚ?
ਆਹ ਕਲਰ ਨਹੀਂ ਆਇਆ ਜੀ।
ਹੋਰ ਕਿਹੜਾ ਕਲਰ ਹੈ?
ਤਿੰਨ ਦੀ ਇੱਕ ਪਿੰਕ ਜਿਹਾ ਹੁੰਦਾ ਸ਼ਾਇਦ।
ਇੱਕ ਇਹ ਤਾਂ
ਹਾਂ, ਗਜਰੀ ਜਿਹਾ ਰੰਗ ਹੈ ਨਵਾਂ ਜਿਹਾ, ਅਨੀਅਨ ਜਿਹਾ। ਤੈਨੂੰ ਇਹ ਕਲਰ ਪਸੰਦ ਨਹੀਂ? ਮੈਨੂੰ ਸਭ ਤੋਂ ਵੱਧ ਇਸ ਕਲਰ ਸੋਹਣਾ ਲੱਗਦਾ।
ਸੋਹਣਾ ਕਲਰ ਵੈਸੇ। ਦੋਹਰੇ ਵਾਲੇ ਤੇ।
ਹਾਂ, ਕਲਰ ਬਹੁਤ ਸੋਹਣਾ ਹੈ। ਜਦੋਂ ਆਪਾਂ ਕੇਰਾਂ ਨਾ ਨਵਾਂ ਨਵਾਂ ਕੱਪੜਾ ਆਇਆ ਹੁੰਦਾ ਦੁਕਾਨ ਤੇ ਆਉਂਦੇ, ਉਦੋਂ ਐਂ ਹੁੰਦਾ ਵੀ ਆਹ ਵੀ ਸਿਉਂ ਲੈ, ਆਹ ਵੀ ਬਣਾ ਲੈ, ਆਹ ਵੀ ਬਣਾ ਲੈ। ਇੰਨਾ ਵਧੀਆ ਹੁੰਦਾ, ਸਾਰੇ ਕੱਪੜੇ ਆਏ ਹੋਏ ਬਹੁਤ ਸੋਹਣੇ ਹੁੰਦੇ ਨੇ। ਹਾਲੇ ਤਾਂ ਆਪਾਂ ਮਾਲ ਲਿਆਵਾਂਗੇ, ਚੈੱਕ ਕਰਾਂਗੇ, ਪਰਚੀਆਂ ਬਿੱਲ ਬੁੱਲ ਸਾਰੇ ਚੈੱਕ ਕਰਾਂਗੇ, ਉਸ ਤੋਂ ਬਾਅਦ ਆਪਾਂ ਹਨਾ ਜਿਹੜਾ ਹੈਗਾ ਕੱਪੜਾ ਕੱਢਾਂਗੇ, ਨਾਲ ਦੀ ਨਾਲ ਤੁਹਾਨੂੰ ਵੀ ਸੂਟਾਂ ਦੀ ਵੀਡੀਓ ਬਣਾ ਕੇ ਇੱਥੇ ਸੈਂਡ ਕਰਾਂਗੇ।
ਆਹ ਵਾਲਾ ਦੇਖੋ ਜੀ, ਬਾਟਮ ਹੈ ਜੀ।
ਸ਼ੇਅਰ ਕਰਾਂਗੇ ਵੀਡੀਓ, ਦੇਖਿਓ। ਆਹ ਜਿਹੜੀ ਪ੍ਰਿੰਟਿੰਗ ਕਿੰਨੀ ਸੋਹਣੀ ਹੈ ਨਾ।
ਬੜੀ ਅੱਛੀ ਪ੍ਰਿੰਟਿੰਗ ਹੈ ਜੀ, ਤੁਸੀਂ ਕਿਤੇ ਵੀ ਪਾ ਸਕਦੇ ਹੋ।
ਕੱਪੜਾ ਬਹੁਤ ਸੋਹਣਾ ਹੈ।
ਕੱਪੜੇ ਦਾ ਸਟੱਫ ਵੀ ਬਹੁਤ ਅੱਛਾ ਜੀ, ਪ੍ਰਿੰਟ ਵੀ ਬਹੁਤ ਸੋਹਣਾ ਹੈ।
ਕੱਪੜਾ ਬਹੁਤ ਸੋਹਣਾ।
ਕਲਰ ਇਹਦੇ ਵਿੱਚ ਹੈਗੇ ਨੇ ਇੱਕ ਮਸਟਰਡ ਕਲਰ, ਇੱਕ ਇਹ ਵਾਲਾ ਹੈਗਾ ਇਹਦੇ ਵਿੱਚ ਲਾਈਟ ਬਲੂ ਜਿਹਾ ਥੋੜਾ।
ਆਹ ਠੀਕ ਹੈ।
ਪ੍ਰਿੰਟ ਸਭ ਤੋਂ ਸੋਹਣੀ ਇਹਦੀ ਹੈ। ਇੱਕ ਆਹ ਵਾਲਾ ਪ੍ਰਿੰਟ ਚੱਲ ਰਿਹਾ ਜੀ, ਇਹ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ। ਆਹ ਵਾਲਾ ਪ੍ਰਿੰਟ ਹੈ ਜਿਹੜਾ, ਵੈਸੇ ਸਾਰੀਆਂ ਭੈਣਾਂ ਨੇ ਦੇਖ ਲਿਆ ਹੋਣਾ, ਟਾਈਮ ਤਾਂ ਚੱਲ ਰਿਹਾ।
ਸਹੀ ਗੱਲ ਹੈ, ਮੈਂ ਸੇਲ ਬਹੁਤ ਕਰਤੇ ਇਹਦੇ ਨਾਲ ਦੇ ਸੂਟ, ਆਨਲਾਈਨ ਬਹੁਤ ਸੇਲ ਹੋਏ ਨੇ। ਕੱਪੜਾ ਬਹੁਤ ਸੋਹਣਾ ਇਹ।
ਉਹ ਵੀ ਦਿਖਾ ਦਿਓ।
ਆਹ ਆਹ ਪ੍ਰਿੰਟ ਵੀ ਬਹੁਤ ਸੋਹਣਾ।
ਉਹ ਡੰਡੇ ਵਾਲਾ ਦੂਜਾ ਪ੍ਰਿੰਟ।
ਇੱਕ ਤੁਹਾਨੂੰ ਹਾਲੇ ਸਿੰਗਲ ਸਿੰਗਲ ਜੇ ਖੋਲ ਕੇ ਦਿਖਾਉਣੇ, ਉਸ ਤੋਂ ਬਾਅਦ ਇਕੱਲੇ ਸੂਟਾਂ ਦੀ ਪੂਰੀ ਵੀਡੀਓ ਦਿਖਾਵਾਂਗੇ ਆਪਾਂ, ਠੀਕ ਹੈ? ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਤਾਂ ਕਰਕੇ ਤੁਹਾਨੂੰ ਵੀਡੀਓ ਦੀ ਜਿਹੜੀ ਹੈ ਨਾ ਜਾਣਕਾਰੀ ਸਹੀ ਮਿਲਦੀ ਰਹਿੰਦੀ ਹੈ। ਜਦੋਂ ਆਪਾਂ ਸਕਿਪ ਕਰਕੇ ਦੇਖ ਲੈਂਦੇ, ਫਿਰ ਪਤਾ ਨਹੀਂ ਲੱਗਦਾ ਕੁਛ।
ਇਹ 350 ਸੇਲ ਲੱਗ ਗਿਆ, ਦਿਖਾ ਦਈਏ।
ਇਹ ਹਲਕਾ ਫੁਲਕਾ ਹੈ ਜ਼ਿਆਦਾ ਥੋੜਾ ਜਿਹਾ। ਹੈਗੀ ਪਿਓਰ ਕਾਟਨ ਹੈਗੀ, ਜਮੀ ਕਾਟਨ, ਕੱਚੀ ਜੀ ਕਾਟਨ ਹੈ। ਜਿਹੜੀਆਂ ਭੈਣਾਂ ਕਹਿੰਦੀਆਂ ਨੇਗੀਆਂ ਵੀ ਚਾਹੇ 2 ਦਿਨ ਨਾ ਚੱਲੇ ਸੂਟ, ਵੀ ਇਹੋ ਜਿਹਾ ਸੂਟ ਦੋ ਵੀ ਜਿਹ 'ਚ ਗਰਮੀ ਨਾ ਆਵੇ, ਚੱਲਣ ਚੁੱਲਣ ਦਾ ਕੋਈ ਚੱਕਰ ਨਹੀਂ ਹੈਗਾ। ਆਹ ਵਾਲੇ ਡਿਜ਼ਾਈਨ ਨੇ ਜੀ, ਕਾਟਨ
ਚੱਲਦੀ ਹੈ ਜੀ।
ਚਲੋ ਜੀ, ਹਨਾ, ਅੱਜ ਦੀ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਾਂਗੇ, ਕਿਉਂਕਿ ਹਲੇ ਆਪਾਂ ਨੇ ਜਿਹੜਾ ਕੱਪੜੇ ਦੀ ਹਲੇ ਵੈਸੇ ਤੁਹਾਨੂੰ ਖੋਲ ਖੋਲ ਦਿਖਾਤੀ, ਕਿਉਂਕਿ ਹਲੇ ਇਹਨਾਂ ਨੇ ਵੀਰੇ ਹੋਰਾਂ ਨੇ ਪਰਚੀਆਂ ਵਗੈਰਾ, ਬਿੱਲ ਵਗੈਰਾ ਚੈੱਕ ਕਰਨੇ ਨੇ ਕਿ ਹਲੇ ਮਾਲ ਸਾਰਾ ਖੋਲਣਾ, ਕਿਉਂਕਿ ਮਾਲ ਦੀ ਜਿਹੜੀ ਦੋ ਗੱਡੀਆਂ ਨੇ ਬਾਹਰੇ ਭਰੀਆਂ ਖੜੀਆਂ ਨੇਗੀਆਂ, ਉਹਨਾਂ ਦੇ ਵਿੱਚੋਂ ਆਪਾਂ ਕੱਢਾਂਗੇ ਕੱਪੜੇ ਨੂੰ, ਫੇਰ ਆਪਾਂ ਚੰਗੀ ਤਰ੍ਹਾਂ ਲਿਜਾਵਾਂਗੇ, ਦੇਖਾਂਗੇ, ਚੈੱਕ ਕਰਾਂਗੇ, ਕਿਉਂਕਿ ਬਿੱਲ ਵਗੈਰਾ ਦਾ ਇਸ ਤਰ੍ਹਾਂ ਨਹੀਂ ਪਤਾ ਲੱਗਦਾ ਹਨਾ। ਫਿਰ ਆਪਾਂ ਨਾਲੇ ਤੁਹਾਨੂੰ ਹਾਂਜੀ, ਵੀਡੀਓ ਆਪਦੀ ਦੁਕਾਨ ਤੇ ਜਾ ਕੇ ਬਣਾਵਾਂਗੇ।
ਦੁਕਾਨ ਤੇ ਜਾ ਕੇ ਬਣਾਵਾਂਗੇ ਜੀ।
ਹਲੇ ਮੈਂ ਇੱਥੇ ਹੀ ਹਾਂ ਜੀ ਇੱਕ ਦਿਨ, ਅੱਜ ਦਾ ਦਿਨ। ਤੇ ਆਪਾਂ ਇੱਥੇ ਹੀ ਵੀ ਜ਼ਰੂਰ ਤੁਸੀਂ ਦੱਸਿਓ, ਜੇ ਕਿਸੇ ਨੂੰ ਕੋਈ ਸੂਟ ਇਹਨਾਂ 'ਚੋਂ ਪਸੰਦ ਆਉਂਦਾ ਭੈਣ ਨੂੰ, ਤਾਂ ਆਪਣੇ ਕੋਲੋਂ ਲੈ ਸਕਦੀ ਹੈਗੀ, ਮੰਗਵਾ ਸਕਦੀ ਹੈ। ਆਪਾਂ WhatsApp ਫੋਟੋਆਂ ਵੀ ਪਾ ਦਾਂਗੇ ਲੋਕਲ ਭੈਣਾਂ ਲਈ, WhatsApp ਤੇ ਪਾ ਦਾਂਗੇ ਜੀ। ਜਿਹੜੀਆਂ ਲੋਕਲ ਭੈਣਾਂ ਆਪਣੇ ਕੋਲੋਂ ਲੈਂਦੀਆਂ ਨੇਗੀਆਂ ਸੂਟ, ਉਹਨਾਂ ਲਈ ਪਾ ਦਾਂਗੇ ਆਪਾਂ WhatsApp ਤੇ ਸਟੇਟਸ, ਤੁਸੀਂ ਲੈ ਸਕਦੇ ਹੋ ਕਿਸੇ ਚੋਂ ਵੀ। ਤੇ ਬ੍ਰੇਕ ਦੇ ਲੱਗ ਜਾਂਦੇ ਕਰਕੇ।
ਉਹ ਬੜੀ
ਆ ਜਾਣ ਤੇ ਫਿਰ ਕਿਹੜਾ ਕੱਟੇ ਜਾਂਦੇ ਨੇ, ਇੰਨਾ ਕੁ ਤਾਂ ਸਕਿਪ ਹੋ ਜਾਂਦੀ ਹੈਗੀ। ਤੇ ਹਨਾ ਹੁਣ ਆਪਾਂ ਤੁਹਾਨੂੰ ਫੇਰ ਮਿਲਦੇ ਆਂਗੇ ਨਵੀਂ ਵੀਡੀਓ ਦੇ ਨਾਲ, ਸੂਟ ਸੋਹਣੇ ਸੋਹਣੇ ਲੈ ਕੇ ਤੁਹਾਨੂੰ ਦਿਖਾਵਾਂਗੇ ਜ਼ਰੂਰ। ਵੀਡੀਓ ਦੇ ਨਾਲ ਬਣੇ ਰਹੋ। ਅੱਜ ਦੀ ਵੀਡੀਓ ਹੁਣ ਇੱਥੇ ਆਪਾਂ ਐਂਡ ਕਰ ਦਿਆਂਗੇ, ਦਿਖਾਵਾਂਗੇ ਤੁਹਾਨੂੰ ਦੂਜੀ ਵੀਡੀਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।